ਕਿਸੇ ਚੀਜ਼ ਦੀ ਕੋਈ ਮਨਾਹੀ ਨਹੀਂ। ਬੀੜੀ, ਤੰਬਾਕੂ, ਜਰ- ਜਰਦਾ, ਸਿਗਰਟ ਤੁਸੀਂ ਕੇਸਗੜ੍ਹ ਦੇ ਥੱਲੇ ਖਰੀਦ ਸਕਦੇ ਹੋ, ਤੁਹਾਨੂੰ ਆਮ ਮਿਲਦਾ ਹੋਏਗਾ। ਰਵਿਦਾਸ ਚੌਂਕ ਦੇ ਵਿੱਚ ਵੀ ਆਡੇ ਪਾਸੇ ਸਾਰੀਆਂ ਦੁਕਾਨਾਂ ਤੇ ਅਵੇਲੇਬਲ ਹੈ, ਹਰੇਕ ਚੀਜ਼ ਮਿਲਦੀ ਹੈ। ਜੋ ਕਿ ਸਾਡੇ ਨੌਜਵਾਨ ਮੁੰਡੇ ਇੱਕ ਕੂਲ ਲਿਪ ਪੁੜੀ ਆਉਂਦੀ ਹੈ, ਉਹ ਬਹੁਤ ਯੂਜ਼ ਕਰ ਰਹੇ ਨੇ ਇਸ ਟਾਈਮ, ਬਹੁਤ ਹੀ ਲਾ ਰਹੇ ਨੇ। ਇਹ ਖਾਲਸੇ ਦਾ ਘਰ ਹੈ।
ਹੂੰ ਹੂੰ
ਜੇ ਖਾਲਸੇ ਦਾ ਘਰ ਹੀ ਨਹੀਂ ਸ਼ੁੱਧ ਹੋਇਆ ਤੇ ਬਾਕੀ ਸੰਸਾਰ ਕਿੱਦਾਂ ਸ਼ੁੱਧ ਹੋ ਜਾਏਗਾ ਜੀ? ਕਹਿਣ ਦੀ ਗੱਲ ਹੈ, ਗੁਰੂ ਦੀ ਨਗਰੀ ਤਾਂ ਚਲੋ ਹੈਗੀ, ਉਹ ਤੇ ਅਸੀਂ ਮੰਨਦੇ ਹਾਂ, ਇਹ ਇਹ ਸਾਡਾ ਘਰ ਹੈ।
ਹੂੰ ਹੂੰ
ਖਾਲਸੇ ਦਾ ਸ੍ਰੀ ਅਨੰਦਪੁਰ ਸਾਹਿਬ ਹੀ ਘਰ ਹੈ, ਉਸ ਤੋਂ ਪਰੇ ਉਜਾੜ ਹੈ ਜੀ।
ਹੂੰ
ਸਭ ਤੋਂ ਵੱਡੀ ਗੱਲ ਇਹ ਹੈ ਜੀ, ਸ੍ਰੀ ਅਨੰਦਪੁਰ ਸਾਹਿਬ ਤੇ ਜਿਹੜੀ ਬਾਹਰੋਂ ਸੰਗਤ ਆਉਂਦੀ ਹੈ, ਉਹ ਤਾਂ ਬੜੀ ਸ਼ਰਧਾ ਲਈ ਆਉਂਦੀ ਹੈ।
ਹੂੰ
ਲੋਕਲ ਸੰਗਤ ਸਾਡੀ ਜਿੰਨੀ ਵੀ ਹੈਗੀ ਹੈ, ਕੁਛ ਕੁ ਲੋਕ ਵਿੱਚ ਚਲੋ ਗੁਰੂ ਮਹਾਰਾਜ ਨਾਲ ਜੁੜੇ ਹੋਏ ਨੇ, ਚੰਗੀ ਗੱਲ ਹੈ।
ਹੂੰ
ਬਾਕੀ ਜ਼ਿਆਦਾਤਰ ਤਾਂ ਸੋ ਕੇ ਰਾਤਾਂ ਗੁਜ਼ਾਰ ਦਿੰਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਗੁਰੂ ਮਹਾਰਾਜ ਨੇ ਸਾਡੇ ਲਈ ਸਾਰਾ ਪਰਿਵਾਰ ਵਾਰਤਾ, ਹੈ ਨਾ ਜੀ।
ਹੂੰ
ਇੱਕ ਇੱਕ ਕੇਸ ਕੇਸਾਂ ਪਿੱਛੇ ਦੇਖੋ ਜੀ, ਕੇਸਾਂ ਤੋਂ ਸ੍ਰੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਆਪਣਾ ਬਾਜਾ ਵਾਲਿਆਂ ਨੇ ਬਣਾਇਆ ਮਾਹੀ ਨੇ, ਹੈ ਨਾ ਜੀ।
ਹੂੰ ਹੂੰ
ਅਤੇ ਬਾਕੀ ਇਹ ਹੈ ਦੀਦੀ ਜੀ, ਇੱਥੇ ਨਸ਼ਿਆਂ ਦਾ ਕਹਿਰ ਤਾਂ ਫੁੱਲ ਚੱਲ ਰਿਹਾ ਜੀ।
ਬਿਲਕੁਲ ਬਿਲਕੁਲ। ਹੂੰ
ਕਿਸੇ ਚੀਜ਼ ਦੀ ਕੋਈ ਮਨਾਹੀ ਨਹੀਂ। ਬੀੜੀ, ਤੰਬਾਕੂ, ਜਰ- ਜਰਦਾ, ਸਿਗਰਟ ਤੁਸੀਂ ਕੇਸਗੜ੍ਹ ਦੇ ਥੱਲੇ ਖਰੀਦ ਸਕਦੇ ਹੋ, ਤੁਹਾਨੂੰ ਆਮ ਮਿਲਦਾ ਹੋਏਗਾ। ਰਵਿਦਾਸ ਚੌਂਕ ਦੇ ਵਿੱਚ ਵੀ ਆਡੇ ਪਾਸੇ ਸਾਰੀਆਂ ਦੁਕਾਨਾਂ ਤੇ ਅਵੇਲੇਬਲ ਹੈ, ਹਰੇਕ ਚੀਜ਼ ਮਿਲਦੀ ਹੈ। ਜੋ ਕਿ ਸਾਡੇ ਨੌਜਵਾਨ ਮੁੰਡੇ ਇੱਕ ਕੂਲ ਲਿਪ ਪੁੜੀ ਆਉਂਦੀ ਹੈ, ਉਹ ਬਹੁਤ ਯੂਜ਼ ਕਰ ਰਹੇ ਨੇ ਇਸ ਟਾਈਮ, ਬਹੁਤ ਹੀ ਲਾ ਰਹੇ ਨੇ।
ਹੂੰ
ਉਹ ਪੁੜੀ ਦੇ ਵਿੱਚ ਤੰਬਾਕੂ ਏ, ਸਾਡੇ ਮੁੰਡਿਆਂ ਨੂੰ ਇਹ ਨਹੀਂ ਪਤਾ ਲੱਗਦਾ ਪਿਆ ਕਿ ਉਹ ਸੈਪਰੇਟ ਇੱਕ ਚੀਜ਼ ਤਾਂ ਬਣਾ ਦਿੱਤੀ ਹੈ ਛੋਟੀ ਜੀ, ਉਹ ਤੁਸੀਂ ਕੱਢ ਕੇ ਲਗਾ ਤਾਂ ਲੈਂਦੇ ਹੋ, ਤੁਹਾਨੂੰ ਇੰਨਾ ਜ਼ਰੂਰ ਲੱਗਦਾ ਵੀ ਕੋਈ ਦੇਖਦਾ ਨਹੀਂ, ਕੁਝ ਪਤਾ ਨਹੀਂ ਚੱਲਦਾ, ਪਰ ਹੈ ਉਹਦੇ ਵਿੱਚ ਵੀਰੋ ਤੰਬਾਕੂ ਹੈ।
ਹੂੰ ਹੂੰ
ਇੱਕ ਭਾਈ ਸ਼ਹੀਦ ਸਿੰਘ ਹੋਏ ਆ, ਮੈਂ ਤੁਹਾਨੂੰ ਉਹਨਾਂ ਦੀ ਗੱਲ ਦੱਸਣ ਲੱਗਿਆ, ਜੋ ਕਿ ਉਹਨਾਂ ਨੂੰ ਤੰਬਾਕੂ ਦੀ ਪੰਡ ਚੱਕਣ ਲਈ ਕਿਹਾ ਸੀਗਾ ਕੁਝ, ਹੈ ਨਾ ਜੀ, ਮੁਲਾਜ਼ਮਾਂ ਵੱਲੋਂ, ਹਾਂ, ਜੈ ਸਿੰਘ ਖੜਕਰ, ਅਤੇ ਉਹਨਾਂ ਨੇ ਉਹ ਤੰਬਾਕੂ ਦੀ ਖ ਪੰਡ ਨਹੀਂ ਚੱਕੀ ਹੈਗੀ, ਪੁੱਠਿਆਂ ਜਿੰਦੇ ਸ਼ਹੀਦ ਉਹਨਾਂ ਨੂੰ ਖੱਲ ਉਹਨਾਂ ਦੀ ਉਤਾਰ ਦਿੱਤੀ ਗਈ।
ਜੀ। ਹੂੰ ਜੈ ਸਿੰਘ ਖਟਕੜ। ਹੂੰ ਹੂੰ
ਸੋ ਇਹ ਚੀਜ਼ ਨੂੰ ਫੀਲ ਕਰਕੇ ਥੋੜ੍ਹਾ ਜਿਹਾ ਤਾਂ ਕਰਿਆ ਕਰੋ। ਜੇ ਤੁਸੀਂ ਜਰਦਾ ਲਾਉਂਦੇ ਹੋ, ਤੁਸੀਂ ਬੁੱਲਾਂ ਥੱਲੇ ਜੋ ਵੀ ਗਲਤ ਚੀਜ਼ ਲਗਾਉਂਦੇ ਹੋ, ਤੁਹਾਡੇ ਕੇਸਾਂ 'ਤੇ ਉਹ ਥੁੱਕ ਪੈਂਦਾ, ਹੈ ਨਾ, ਉਹ ਉਹ ਚੀਜ਼ ਨੂੰ ਥੋੜ੍ਹਾ ਜਿਹਾ ਪਰਹੇਜ਼ ਕਰਿਆ ਕਰੋ।
ਜੀ
ਬਾਕੀ ਦੀਦੀ ਤੰਬਾਕੂ ਨਸ਼ੇ ਦੀ ਗੱਲ ਹੈ, ਨਸ਼ਾ ਤਾਂ ਇੱਥੇ ਫੁੱਲ ਵਿਕ ਰਿਹਾ ਜੀ, ਕਿਸੇ ਚੀਜ਼ ਦੀ ਕੋਈ ਰੋਕ ਟੋਕ ਬਿਲਕੁਲ ਨਹੀਂ ਹੋਣਾ ਚਾਹੀਦਾ ਜੀ।
ਜੀ, ਪਰ ਇਹ ਹੋਣਾ ਨਹੀਂ ਚਾਹੀਦਾ ਹੈਗਾ, ਹੈ ਨਾ? ਬਿਲਕੁਲ।
ਦੇਖੋ, ਇਹ ਖਾ ਇਹ
ਸੁਣਾਈ ਨਹੀਂ ਕਰਦਾ ਜੀ।
ਹੂੰ
ਖਾਲਸੇ ਦੀ ਜਨਮ ਭੂਮੀ ਹੈ ਜੀ, ਇਹ ਖਾਲਸੇ ਦਾ ਘਰ ਹੈ।
ਹੂੰ ਹੂੰ
ਜੇ ਖਾਲਸੇ ਦਾ ਘਰ ਹੀ ਨਹੀਂ ਸ਼ੁੱਧ ਹੋਇਆ ਤੇ ਬਾਕੀ ਸੰਸਾਰ ਕਿੱਦਾਂ ਸ਼ੁੱਧ ਹੋ ਜਾਏਗਾ ਜੀ?
ਜੀ ਬਿਲਕੁਲ।
ਇੱਥੇ ਸ਼ਰੇਆਮ ਸਾਹਮਣੇ ਦਾਰੂ ਵਿਕਦੀ ਹੈ ਜੀ, ਝੁੱਗੀਆਂ ਦੇ ਵਿੱਚ, ਜੋ ਕਿ ਬੱਸ ਸਟੈਂਡ ਦੇ ਸਾਹਮਣੇ ਦਾਰੂ ਵਿਕਦੀ ਹੈ ਜੀ, ਸਭ ਨੂੰ ਪਤਾ ਜੀ ਇੱਥੇ ਅਨੰਦਪੁਰ ਸਾਹਿਬ, ਪਰ ਸੁੱਤੇ ਹੋਏ ਆ ਜੀ।
ਹੂੰ ਅੱਛਾ। ਹੂੰ
ਜੋ ਕਿ ਅਸੀਂ ਕਹਿਣਾ ਚਾਹੁੰਦੇ ਹਾਂ, ਪਰ ਅਸੀਂ ਦੇਖੋ ਜੀ ਗਰੀਬ ਘਰਾਂ ਦੇ ਮੁੰਡੇ ਹਾਂ, ਆਪਾਂ ਤਾਂ ਫਿਲਹਾਲ ਤੁਹਾਨੂੰ ਸ਼ਰੇਆਮ ਕਹਿ ਰਹੇ ਹਾਂ, ਗਰੀਬ ਘਰਾਂ ਦੇ ਮੁੰਡੇ ਹਾਂ, ਆਪਾਂ ਖੁੱਲ੍ਹ ਕੇ ਨਹੀਂ ਕਹਿ ਸਕਦੇ ਕਿ ਉਹ ਸਾਨੂੰ ਬੈਗ ਮਜਬੂਰੀਆਂ ਮਾਰ ਜਾਂਦੀਆਂ ਜੀ, ਠੀਕ ਹੈ ਜੀ।
ਬਿਲਕੁਲ ਬਿਲਕੁਲ।
ਹੁਣ ਜੇ ਅਸੀਂ ਖੁੱਲ੍ਹ ਕੇ ਗੱਲ ਕਰਦੇ ਹਾਂ ਤੇ ਚਾਰ ਬੰਦੇ ਕਹਿੰਦੇ ਉਹ ਕਾਕਾ ਨਾ ਗੱਲ ਕਰੀ, ਨਾ ਇੱਦਾਂ ਦੀ ਗੱਲ ਨਾ ਕਰੀ, ਤੇਰੇ 'ਤੇ ਕੋਈ ਐਕਸ਼ਨ ਚੁੱਕਿਆ ਜਾਣਾ, ਹੈ ਨਾ ਜੀ।
ਹੂੰ ਹੂੰ ਤੁਹਾਡੇ ਲਈ ਔਖਾ। ਹੂੰ
ਬਟ ਇੱਥੇ ਦਾਰੂ ਵੀ ਫੁੱਲ ਵਿਕਦੀ ਹੈ, ਚਿੱਟਾ ਵੀ ਫੁੱਲ ਵਿਕਦਾ ਅਤੇ ਤੰਬਾਕੂ ਵੀ ਫੁੱਲ ਵਿਕਦਾ ਜੀ, ਕਿਸੇ ਚੀਜ਼ ਦੀ ਮਨਾਹੀ ਨਹੀਂ, ਫੁੱਲ ਵਿਕਦਾ ਜੀ।
ਬਿਲਕੁਲ ਬਿਲਕੁਲ। ਜੀ
ਇਸ ਚੀਜ਼ ਇਸ ਰੋਡ ਦੇ ਉੱਤੇ ਤਾਂ ਬਿਲਕੁਲ ਨਹੀਂ ਚਾਹੀਦਾ ਜੀ ਤੰਬਾਕੂ ਵਿਕਣਾ।
ਬਿਲਕੁਲ। ਅ, ਜਿਹੜੀ ਆਨੰਦਗੜ੍ਹ ਸਾਹਿਬ ਤੋਂ ਕੇਸਗੜ੍ਹ ਸਾਹਿਬ ਨੂੰ ਜਾਂਦੀ ਹੈਗੀ ਹੈ, ਘੱਟੋ ਘੱਟ ਇੱਥੇ ਤੱਕ ਮਰਿਆਦਾ ਰਹਿਣੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ, ਕੋਈ ਮਰਿਆਦਾ ਨਹੀਂ ਜੀ। ਤੁਹਾਨੂੰ ਤਾਂ ਗੁਰਦੁਆਰਾ ਸਾਹਿਬ ਦੀਆਂ ਪਲੇਸ਼ਾਂ ਵਿੱਚ ਵੀ ਪੁੜੀਆਂ ਮਿਲ ਜਾਣਗੀਆਂ, ਬੀੜੀਆਂ ਮਿਲ ਜਾਣਗੀਆਂ ਜੀ। ਬਹੁਤ ਬੁਰਾ ਹਾਲ ਹੈ, ਅਸੀਂ ਆਪਣੇ ਅੱਖੀਂ ਵੇਖਿਆ ਹੋਇਆ ਜੀ।